ਪੰਜਾਬ ਨੂੰ ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਉਹਨਾਂ ਨੇ ਏਅਰਪੋਰਟ ਦੇ ਇੱਥੇ ਜਿਹੜੇ ਉਤਾਰੇ, ਇਹ ਵੀ ਕੋਈ ਸੋਚੀ ਸਮਝੀ ਸਾਜ਼ਿਸ਼ ਹੈ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਬਿਲਕੁਲ ਬਾਰਡਰ ਦੇ ਉੱਤੇ ਆ, ਪੱਟੀ ਉਹਨਾਂ ਦੀ ਨਾਲ ਲੱਗ ਰਹੀ ਹੈ। ਇੱਥੇ ਜਹਾਜ਼ ਲਿਆਉਣਾ, ਇੱਥੇ ਉਤਾਰਨੇ, ਮੈਂ ਸਮਝਦਾ ਕਿ ਪੰਜਾਬ ਨੂੰ ਨੀਵਾਂ ਵਿਖਾਉਣ ਵਾਸਤੇ, ਪੰਜਾਬੀਆਂ ਨੂੰ ਨੀਵਾਂ ਵਿਖਾਉਣ ਵਾਸਤੇ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਆ, ਬਾਕੀ ਸੂਬਿਆਂ ਦੇ ਜਾ ਨਹੀਂ ਰਹੇ। ਔਰ ਪੰਜਾਬ ਦੇ ਲੋਕ ਵੀ ਮੰਗ ਕਰ ਰਹੇ ਆ ਵੀ ਇੱਥੇ ਫਲਾਈਟਾਂ ਜਿਹੜੀਆਂ ਹੋਰ ਵੀ ਜਿਹੜੀਆਂ ਦਿਓ, ਤਾਂ ਜੋ ਇੱਥੇ ਜਿਹੜੇ ਨੌਜਵਾਨ ਦਿੱਲੀ ਜਾ ਕੇ ਚੜ੍ਹਦੇ ਜਾਂ ਉਤਰਦੇ ਉਹ ਇੱਥੇ ਹੋ ਜਾਣ, ਪਰ ਉਹ ਤਾਂ ਦਿੰਦੇ ਨਹੀਂ। ਦੇਖੋ, ਬਹੁਤ ਮਾੜੀ ਇਹ ਗੱਲ ਆ, ਜਿਹੜੇ ਨੌਜਵਾਨ ਆਪਣੀਆਂ ਆਸਾਂ ਲੈ ਕੇ ਇੱਥੇ, ਉਹਨਾਂ ਦੇ ਮਾਤਾ ਪਿਤਾ ਦੀ ਆਸਾਂ ਹੈ ਕਿ ਸਾਡੇ ਬੱਚਾ ਬਾਹਰ ਜਾ ਕੇ ਮਿਹਨਤ ਕਰੇਗਾ, ਕਾਮਯਾਬ ਹੋਏਗਾ ਤੇ ਸਾਡੀ ਆਰਥਿਕ ਹਾਲਤ ਜਿਹੜੀ ਹੈ ਉਹ ਸੁਧਰੇਗੀ। ਬੇਰੁਜ਼ਗਾਰੀ ਕਾਫੀ ਤੇ ਰੁਜ਼ਗਾਰ ਕਰਕੇ ਹਰ ਬੰਦਾ ਕੋਸ਼ਿਸ਼ ਕਰਦਾ ਕਿ ਮੈਂ ਇੱਕ ਆਪਣੇ ਢੰਗ ਤਰੀਕੇ ਨਾਲ ਬਾਹਰਲੇ ਦੇਸ਼ 'ਚ ਜਾਂ ਕਿਤੇ ਵੀ ਜਿੱਥੇ ਮੈਨੂੰ ਕੰਮ ਮਿਲਦਾ ਮੈਂ ਜਾਵਾਂ। ਇਹ ਅਮਰੀਕਾ ਦੀ ਸਰਕਾਰ ਨੂੰ ਵੀ ਚਾਹੀਦਾ ਸੀ ਕਿ ਜੇ ਉਹ ਚਲੇ ਗਏ, ਮੰਨ ਲਓ ਗਲਤ ਢੰਗ ਨਾਲ ਚਲੇ ਗਏ, ਗੱਲ ਤੇ ਮਾੜੀ, ਜਾਣਾ ਨਹੀਂ ਚਾਹੀਦਾ, ਕਾਗਜ਼ੀ ਪੱਤਰੀ ਜਾਣਾ ਚਾਹੀਦਾ ਸੀ। ਜੇ ਉਹ ਚਲੇ ਗਏ ਤੇ ਉਹਨਾਂ ਨੇ ਇੱਕ ਵਾਰ ਮੌਕਾ ਉਹਨਾਂ ਨੂੰ ਦੇਣਾ ਚਾਹੀਦਾ ਸੀ ਜਿਹਦੇ ਨਾਲ ਉਹ ਆਪਣਾ ਅੱਗੇ ਤੋਂ ਕਾਗਜ਼ ਪੱਤਰ ਪੂਰੇ ਕਰਕੇ ਉੱਥੇ ਤੇ ਉਹਨਾਂ ਦੀ ਆਪਣੀ ਜਿਹੜੀ ਕੰਮ ਲਈ ਗਏ ਸੀ, ਉਹ ਚਾਲੀ ਚਾਲੀ ਲੱਖ ਦਾ, ਪੰਜਾਹ ਪੰਜਾਹ ਲੱਖ ਦੇ ਕੇ ਉਹ ਗਏ ਸੀ, ਤੇ ਉਹ ਉਹਨਾਂ ਨੂੰ ਇਸ ਤਰ੍ਹਾਂ ਭੇਜਣਾ, ਬੇੜੀਆਂ ਲਾ ਕੇ ਭੇਜਣਾ, ਮੈਂ ਸਮਝਦਾ ਹੱਥ ਘੜੀਆਂ ਲਾ ਕੇ ਭੇਜਣਾ, ਫਿਰ ਉਹ ਜਹਾਜ਼ ਫੌਜ ਦੇ ਜਹਾਜ਼ 'ਚ ਭੇਜਣਾ, ਜਿਹੜੇ ਬੈਠੇ ਹੀ ਆ ਮਤਲਬ ਉੱਥੇ ਬਹਿਣ ਨੂੰ ਜਗ੍ਹਾ ਕੁਰਸੀ ਵੀ ਹੈ ਨਹੀਂ, ਤੇ ਮੈਂ ਸਮਝਦਾ ਬਹੁਤ ਮਾੜੀ ਇਹ ਨਿੰਦਣਯੋਗ ਘਟਨਾ, ਡੈਮੋਕ੍ਰੇਸੀ ਦਾ ਯੁੱਗ ਆ ਤੇ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਸ਼ੋਭਦੀਆਂ ਨਹੀਂ। ਸਾਡਾ ਦੇਸ਼ ਜਿਹੜਾ ਲੋਕਤੰਤਰ ਦੇਸ਼ ਹੈ। ਔਰ ਉਹ ਤੋਂ ਅਗਾਂਹ ਮਾੜੀ ਗੱਲ ਇਹ ਹੈ ਕਿ ਜਿਹੜੇ ਪੰਜਾਬ ਨੂੰ ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਉਹਨਾਂ ਨੇ ਏਅਰਪੋਰਟ ਦੇ ਇੱਥੇ ਜਿਹੜੇ ਉਤਾਰੇ, ਇਹ ਵੀ ਕੋਈ ਸੋਚੀ ਸਮਝੀ ਸਾਜ਼ਿਸ਼ ਹੈ ਕਿ ਜਿਹੜੇ ਪੰਜਾਬੀਆਂ ਨੂੰ ਖਾਸ ਕਰਕੇ ਪੰਜਾਬੀ ਹਮੇਸ਼ਾ ਹੀ ਦੇਸ਼ ਵਾਸਤੇ, ਕੌਮ ਵਾਸਤੇ, ਪੰਜਾਬੀਅਤ ਵਾਸਤੇ ਲੜਦੇ ਰਹੇ ਨੇ ਕਿ ਸਾਡਾ ਭਾਈਚਾਰੇ ਸਾਂਝ ਜਿਹੜੀ ਆ ਉਹ ਇਕੱਠੀ ਰਵੇ, ਇੱਕ ਰਵੇ ਤੇ ਇੱਥੇ ਸ਼ਾਂਤੀ ਰਹੀ ਹੈ। ਗੁਰੂ ਪੀਰਾਂ ਦੀ ਇਹ ਧਰਤੀ ਹੈ, ਪੰਜਾਬ ਦਾ ਦੇਸ਼ ਜਿਹੜਾ ਰਿਸ਼ੀ ਮੁਨੀਆਂ ਦੀ, ਗੁਰੂਆਂ ਦੀ। ਇੱਥੇ ਇਹੋ ਜਿਹੀਆਂ ਮਤਲਬ ਸੋਚ ਕੇ ਇੱਕ ਭੇਜਣੇ, ਕਿਉਂਕਿ ਬੱਚੇ ਬਾਹਰ ਵੀ ਗੁਜਰਾਤ ਦੇ ਵੀ ਕਾਫੀ ਸੀ, ਹਰਿਆਣੇ ਦੇ ਵੀ ਕਾਫੀ, ਹੋਰ ਵੀ ਸੂਬਿਆਂ ਦੇ, ਉੱਥੇ ਉਹਨਾਂ ਭੇਜਿਆ ਨਹੀਂ। ਉਸ ਤਰ੍ਹਾਂ ਹੀ ਜਦੋਂ ਏਅਰਪੋਰਟਾਂ ਦੀ ਰੂਟ ਮੰਗਦੇ ਆ ਕਿ ਸਾਨੂੰ ਇਹ ਅੰਮ੍ਰਿਤਸਰ ਤੋਂ ਅਮਰੀਕਾ ਦੀਆਂ ਜਾਂ ਹੋਰ ਉਡਾਨਾਂ ਜਿਹੜੀਆਂ ਦਿੱਤੀਆਂ ਜਾਣ, ਉਹ ਤੋਂ ਦਿੰਦੇ ਨਹੀਂ। ਨਾ ਮੁਹਾਲੀ ਦੇ ਰਹੇ ਆ, ਮਤਲਬ ਉੱਥੇ ਦੋ ਇੰਟਰਨੈਸ਼ਨਲ ਏਅਰਪੋਰਟਾਂ ਉਹਨਾਂ ਬਾਦਲ ਸਾਹਿਬ ਨੇ ਬਣਾਈਆਂ ਸੀ, ਬੜੇ ਜ਼ੋਰ ਨਾਲ ਬਣਾਈਆਂ ਸੀ, ਤੇ ਉੱਥੇ ਉਹ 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 ਫਲਾਈਟਾਂ ਦੇ ਦਿੰਦੇ ਨਹੀਂ। ਤੇ ਆਹ ਵਾਸਤੇ ਉਹਨਾਂ ਨੇ ਮੁੰਡਿਆਂ ਦੇ ਵਾਸਤੇ ਜਿਹੜੀ ਚੁਣੀ, ਇਹ ਵੀ ਨਿੰਦਣਯੋਗ ਗੱਲ ਹੈ, ਮਤਲਬ ਮਾੜੀ ਗੱਲ ਆ। ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਥੇ ਹੀ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਹੋਮ ਮਿਨਿਸਟਰ ਨੂੰ ਵੀ ਕਰਨੀ ਚਾਹੁੰਦਾ, ਵਿਦੇਸ਼ ਮੰਤਰੀ ਨੂੰ ਵੀ ਕਰਨੀ ਚਾਹੁੰਦਾ ਕਿ ਉਹ ਉੱਥੇ ਉਹਨਾਂ ਨਾਲ ਗੱਲ ਕਰਨ ਵੀ ਚਲੋ ਜੇ ਚਲੇ ਗਏ ਉਹਨਾਂ ਦਾ ਸਤਿਕਾਰ ਮਾਣ ਪੂਰਾ ਕਰਨ ਆਦਰ ਸਤਿਕਾਰ ਦੇ ਨਾਲ, ਕਿਉਂਕਿ ਅੱਜ ਕੱਲ੍ਹ ਡਿਕਟੇਟਰ ਤੇ ਨਹੀਂ ਕਿ ਵੋਟਾਂ ਨਾਲ ਸਾਰਾ ਰਾਜ ਚੱਲਦੇ ਨੇ, ਸਾਰੇ ਦੇਸ਼ਾਂ 'ਚ ਹੀ ਚੱਲਣ ਰਹੇ ਨੇ, ਕੋਈ ਥੋੜ੍ਹੀਆਂ ਕੰਟਰੀਆਂ ਜਿੱਥੇ ਡੈਮੋਕ੍ਰੇਸੀ ਨਹੀਂ ਹੈਗੀ, ਤੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਜਿਹੜਾ ਉਹਨਾਂ ਨੂੰ ਉੱਥੋਂ ਜੋ ਉਹਨਾਂ ਭੇਜਣਾ ਹੀ ਤੇ ਕਰਨ ਉਹ ਤਰ੍ਹਾਂ ਦੀਆਂ ਜਿਹੜੀਆਂ ਮਨੋਬਲ ਜਿਹੜਾ ਨੌਜਵਾਨਾਂ ਦਾ ਉਹ ਡਿੱਗਦਾ, ਉਹ ਮੁੜ ਕੇ ਉਹ ਇੱਥੇ ਰੁਜ਼ਗਾਰ ਦੇ ਸਾਧਨ ਜਿਹੜੇ ਉਹਨੇ ਨਹੀਂ ਜਿੰਨਾ ਉਹ ਗਏ ਸੀ। ਤੇ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਨਾ ਵੀ ਉਹ ਜ਼ਰੂਰ ਤਾਲਮੇਲ, ਪ੍ਰਧਾਨ ਮੰਤਰੀ ਗਏ ਨੇ ਅੱਜ ਮਿਲਣ ਵੀ ਡਏ, ਮੈਂ ਪੇਪਰ 'ਚ ਹੀ ਪੜ੍ਹਿਆ ਸੀ ਉਹਨੂੰ, ਟਰੂਡੋ ਨੂੰ, ਉਹ ਸੌਰੀ ਉਹਨੂੰ ਟਰੰਪ ਨੂੰ, ਤੇ ਉਹਨਾਂ ਨਾਲ ਬਹਿ ਕੇ ਉੱਥੇ ਗੱਲ ਕਰਨ ਵੀ ਤੁਸੀਂ ਇਸ ਤਰ੍ਹਾਂ ਜਿਹੜਾ ਖੜੇ ਉਹ ਜਹਾਜ਼ ਆਪਣਾ ਭੇਜਣਾ ਚਾਹੀਦਾ ਸੀ, ਦੇਸ਼ ਦਾ ਜਹਾਜ਼ ਜਾਂਦਾ ਜੇ ਲਿਆਉਣਾ ਸੀ ਤਾਂ ਬੜੇ ਸਤਿਕਾਰ ਨਾਲ ਲਿਆਉਂਦੇ, ਫਿਰ ਵੀ ਚਲੋ ਉਹਨਾਂ ਦਾ ਬੜੇ ਮਾਣ ਦੇ ਨਾਲ ਉਹ ਗਏ ਵਿਚਾਰੇ, ਆਸਾਂ ਲੈ ਕੇ ਗਏ ਸੀ। ਔਰ ਨਾਲ ਭਗਵੰਤ ਮਾਨ ਦੀ ਜਿਹੜੀ ਤੁਸੀਂ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਨੇ, ਉਹ ਪਹਿਲਾਂ ਵੀ ਇੱਥੇ ਜਹਾਜ਼ ਆਇਆ, ਉਦੋਂ ਵੀ ਨਹੀਂ ਉੱਥੇ ਆਏ, ਹੁਣ ਆਏ ਤੇ ਬੋਲ ਕੇ ਚਲੇ ਗਏ। ਜਾਣਾ ਤਾਂ ਚਾਹੀਦਾ ਪ੍ਰਧਾਨ ਮੰਤਰੀ ਨਾਲ ਤਾਲਮੇਲ ਕਰਦੇ, ਹੋਮ ਮਿਨਿਸਟਰ ਨਾਲ ਕਰਦੇ, ਵਿਦੇਸ਼ ਮੰਤਰੀ ਨਾਲ ਕਰਦੇ, ਉਹਨਾਂ ਨਾਲ ਬਹਿ ਕੇ ਉੱਥੇ ਦਿੱਲੀ 'ਚ ਗੱਲਬਾਤ ਕਰਦੇ। ਪਬਲਿਸਿਟੀ ਵਾਸਤੇ ਇਹੋ ਜਿਹੀਆਂ ਗੱਲਾਂ ਕਰਨੀਆਂ ਕਿ ਇਸ ਤਰ੍ਹਾਂ ਕਰਾਂਗੇ, ਉਹ ਕਰਾਂਗੇ, ਇਹ ਤੇ ਦੁੱਖ ਸਾਰੇ ਪੰਜਾਬੀਆਂ ਨੂੰ ਆ, ਹਰ ਘਰ ਨੂੰ ਦੁੱਖ ਆ ਵੀ ਜਦੋਂ ਨੌਜਵਾਨ ਬੱਚੇ ਉੱਥੇ ਬੇਰੁਜ਼ਗਾਰ ਵਾਪਸ ਆ ਰਹੇ ਨੇ, ਉਹ ਨਹੀਂ ਆਉਣੇ ਚਾਹੀਦੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਵਿਦੇਸ਼ ਮੰਤਰੀ ਜੀ ਨੂੰ ਕਰਨੀ ਚਾਹੁੰਦਾ ਕਿ ਉਹ ਤਾਲਮੇਲ ਕਰੇ ਉਹਨਾਂ ਉਹਨਾਂ ਦੇ ਸਾਥ ਜਿਹੜਾ ਅਮਰੀਕਾ ਕੇ ਪ੍ਰਾਈਮ ਮਿਨਿਸਟਰ ਨੇ ਜਾਂ ਰਾਸ਼ਟਰਪਤੀ ਆ, ਔਰ ਉਹਨਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਦੀ ਜਿਹੜੀ ਅਗਲਾ ਜਿਹੜਾ ਉਹਨਾਂ ਨੇ ਹੋਰ ਵੀ ਹਾਲੀ ਇਹ ਦੱਸਦੇ ਮੈਨੂੰ ਪਤਾ ਲੱਗਾ ਕਿ ਲਿਸਟਾਂ ਤਿਆਰ ਕਰ ਰਹੇ, ਉਹ ਸਤਿਕਾਰ ਦੇ ਨਾਲ ਉਹਨਾਂ ਦਾ ਮਾਣ ਸਤਿਕਾਰ ਵੀ ਬਹਾਲ ਹੋਵੇ। ਤੇ ਜੇ ਉਹਨਾਂ ਨੇ ਕੋਈ ਮਜਬੂਰੀ ਹੈ, ਕੋਈ ਕਾਨੂੰਨੀ ਮਜਬੂਰੀ ਆ, ਉਹਨੂੰ ਵੀ ਉਹਨਾਂ ਨੂੰ ਕਰਨਾ ਚਾਹੀਦਾ, ਉੱਤੇ ਵਿਚਾਰ ਮੁੜ ਕਰਕੇ ਉਹਨਾਂ ਨੂੰ ਉੱਥੇ ਕਰ ਲੈਣਾ ਚਾਹੀਦਾ ਐਡਜਸਟ, ਜੇ ਨਹੀਂ ਤੇ ਫਿਰ ਵੀ ਸਰਕਾਰ ਦੇ ਨਾਲ ਜਿਹੜਾ ਉਹ ਭੇਜਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਦਾ ਔਰ ਪੰਜਾਬੀਅਤ ਦਾ, ਪੰਜਾਬ ਦਾ ਮਦਈ ਰਿਹਾ ਤੇ ਰਹੇਗਾ। ਅੱਜ ਵੀ ਉਹਨਾਂ ਦੇ ਨਾਲ ਖੜੇ ਨੇ, ਉਹਨਾਂ ਪਰਿਵਾਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ।
ਸਰ, ਭਗਵੰਤ ਮਾਨ ਸੀਐਮ ਸਾਹਿਬ ਨੇ ਕਿਹਾ ਕਿ ਮੈਂ ਇਸ ਚੀਜ਼ ਦਾ ਵਿਰੋਧ ਕਰਦਾ।
ਪ੍ਰਧਾਨ
ਇਹਨਾਂ ਨੇ ਅੰਮ੍ਰਿਤਸਰ ਏਅਰਪੋਰਟ ਕਿਉਂ ਨਹੀਂ ਚੁੱਕਿਆ? ਇਹ ਪੰਜਾਬੀਆਂ ਨੂੰ ਬਦਨਾਮ ਕਰਦੇ ਨੇ। ਜਦੋਂ ਕੋਈ ਵੱਡਾ ਲੀਡਰ ਆਉਂਦਾ, ਇਹਨੂੰ ਦਿੱਲੀ ਚ ਉਤਾਰਿਆ ਜਾਂਦਾ ਜਾਂ ਗਾਜ਼ੀਆਬਾਦ ਉਤਾਰਿਆ ਜਾਂਦਾ, ਅੰਮ੍ਰਿਤਸਰ ਹੀ ਕਿਉਂ? ਲਾਗੇ ਪਾਕਿਸਤਾਨ ਲੱਗਦਾ, ਚਾਲੀ ਕਿਲੋਮੀਟਰ ਲਾਹੌਰ ਹੈ। ਅੰਮ੍ਰਿਤਸਰ ਇੱਕ ਫੌਜੀ ਜਹਾਜ਼ ਉਤਰਨਾ ਇੱਕ ਇਹਦੇ
ਦੇਖੋ, ਇਹ ਆਪਣੀ ਬਦਕਿਸਮਤੀ ਆ ਪੰਜਾਬ ਦੀ, ਪੰਜਾਬੀਆਂ ਦੀ, ਕਿ ਆਪਾਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਆ ਉਹ ਸਮਝ ਨਹੀਂ ਰਹੇ, ਫਿਰ ਵੀ ਇਹੋ ਜਿਹੀਆਂ ਚੀਜ਼ਾਂ ਜਾ ਵੜਦੇ ਆ। ਪੰਜਾਬ ਨੂੰ ਹਮੇਸ਼ਾ ਹੀ ਸੈਂਟਰ ਦੀਆਂ ਸਰਕਾਰਾਂ ਜਿਹੜੀਆਂ ਬਦਨਾਮ ਕਰਦੇ ਲੱਗੀਆਂ, ਅੱਜ ਨਹੀਂ ਕੱਲ੍ਹ ਦੀਆਂ। ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਉਹਨਾਂ ਨਾਲ ਇਸੇ ਗੱਲ ਦੀ ਲੜਾਈ ਲੜੀ ਵੀ ਤੁਸੀਂ ਪੰਜਾਬ ਨੂੰ ਬਣਦਾ ਸਤਿਕਾਰ ਦਿਓ, ਪੰਜਾਬੀਅਤ ਨੂੰ ਦਿਓ, ਪੰਜਾਬ ਦੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਇਸ ਤਰ੍ਹਾਂ ਨਾ ਕਰੋ। ਤੁਸੀਂ ਪੰਜਾਬ ਨੂੰ ਹਰ ਉਹਨਾਂ ਦਾ ਜਦੋਂ ਵੀ ਢੰਗ ਤਰੀਕਾ ਕਿਤੇ ਉਹਨਾਂ ਨੂੰ ਲੱਭਦਾ, ਉਹ ਪੰਜਾਬ ਨੂੰ ਬਦਨਾਮ ਕਰਨ ਵਾਸਤੇ। ਇਹ ਜਿਹੜੀ ਸਟੇਟ ਹੈ ਪੰਜਾਬ ਦੀ, ਬਾਰਡਰ ਸਟੇਟ ਹੈ ਜਿਸ ਤਰ੍ਹਾਂ ਤੁਸੀਂ ਕਿਹਾ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਬਿਲਕੁਲ ਬਾਰਡਰ ਦੇ ਉੱਤੇ ਆ, ਪੱਟੀ ਉਹਨਾਂ ਦੇ ਨਾਲ ਲੱਗ ਰਹੀ ਹੈ। ਇੱਥੇ ਜਹਾਜ਼ ਲਿਆਉਣਾ, ਇੱਥੇ ਉਤਾਰਨੇ, ਮੈਂ ਸਮਝਦਾ ਕਿ ਪੰਜਾਬ ਨੂੰ ਨੀਵਾਂ ਵਿਖਾਉਣ ਵਾਸਤੇ, ਪੰਜਾਬੀਆਂ ਨੂੰ ਨੀਵਾਂ ਵਿਖਾਉਣ ਵਾਸਤੇ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਆ, ਬਾਕੀ ਸੂਬਿਆਂ ਦੇ ਜਾ ਨਹੀਂ ਰਹੇ।
ਉੱਥੇ ਵੀ ਹੋਰ ਵੀ ਕਿਤੇ ਉਤਰ ਸਕਦਾ। ਮੇਰੇ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਆਪਾਂ ਪਹਿਲਾਂ ਅਸੀਂ ਇੱਕ ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਫਲੈਟਾਂ ਦੀ ਵੀ ਔਰ ਪੰਜਾਬ ਦੇ ਲੋਕ ਵੀ ਮੰਗ ਕਰ ਰਹੇ ਆ ਵੀ ਇੱਥੇ ਫਲੈਟਾਂ ਜਿਹੜੀਆਂ ਹੋਰ ਵੀ ਜਿਹੜੀਆਂ ਦਿਓ, ਤਾਂ ਜੋ ਇੱਥੇ ਜਿਹੜੇ ਨੌਜਵਾਨ ਦਿੱਲੀ ਜਾ ਕੇ ਚੜ੍ਹਦੇ ਜਾਂ ਉਤਰਦੇ ਉਹ ਇੱਥੇ ਹੋ ਜਾਣ, ਪਰ ਉਹ ਤਾਂ ਦਿੰਦੇ ਨਹੀਂ। ਤੇ ਜੇ ਅੱਜ ਇਹੋ ਜਿਹਾ ਮੌਕਾ ਬਣਿਆ ਤਾਂ ਉਹਨਾਂ ਇਹਦਾ ਫਾਇਦਾ ਚੱਕਿਆ ਬਦਨਾਮ ਕਰਨ ਵਾਸਤੇ ਕਿ ਉਹ ਉਤਾਰੇ ਇੱਥੇ ਲਿਆ ਕੇ ਬਾਰਡਰ ਤੇ, ਮੇਰਾ ਖਿਆਲ ਜਾਂ ਜਾਲੀ ਕੇ ਨਾਲ ਹੀ ਆ ਬਾਰਡਰ ਪੈਣ ਡਿਆ, ਵਾਹਗਾ ਬਾਰਡਰ ਦੇ ਨਾਲ ਨਾਲ ਪੱਟੀ, ਇੱਥੇ ਨਹੀਂ ਚਾਹੀਦਾ ਇਹ ਕੰਮ ਕਰਨਾ। ਉਹਨਾਂ ਨੇ ਕੀਤਾ, ਇਹਦੀ ਅਸੀਂ ਨਿੰਦਿਆ ਵੀ ਕਰਦੇ ਤੇ ਉਹਨਾਂ ਕੋਲ ਮੰਗ ਵੀ ਕਰਦੇ ਆ ਵੀ ਉਹਨਾਂ ਨਾਲ ਹਮਦਰਦੀ ਨਾਲ ਉਹਨਾਂ ਦੇ ਜੇ ਤੁਸੀਂ ਹੁਣ ਭੇਜੇ ਹੀ ਇੱਥੇ ਲੈ ਜਾਂਦੇ, ਉਹਨਾਂ ਨੂੰ ਕੋਈ ਸਬਸਿਡੀਆਂ ਦੇ ਦਿਓ, ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਵੀ ਕਰੇ, ਪੰਜਾਬ ਸਰਕਾਰ ਵੀ ਕਰਨ। ਮੇਰੇ ਬਿਆਨ ਦਿੱਤਿਆਂ ਨਹੀਂ ਗੱਲ ਬਣਨੀ, ਪੰਜਾਬ ਸਰਕਾਰ ਵੀ ਉਹਨਾਂ ਨਾਲ ਹਮਦਰਦੀ ਤੌਰ ਤੇ ਕੋਈ ਨਾ ਕੋਈ ਉਹਨਾਂ ਦਾ ਹੱਲ ਕਰਨ ਵਾਸਤੇ ਰੁਜ਼ਗਾਰ ਦੇ ਸਾਧਨ ਜਾਂ ਕੋਈ ਇਹੋ ਜਿਹੀ ਗੱਲ ਉਹਨਾਂ ਦੀ ਬਾਂਹ ਵੀ ਫੜਨ, ਸੈਂਟਰ ਸਰਕਾਰ ਵੀ ਫੜੇ ਤੇ ਪੰਜਾਬ ਦੀ ਸਰਕਾਰ ਵੀ ਫੜੇ, ਤੇ ਪੰਜਾਬੀਆਂ ਨੂੰ ਸਾਰਿਆਂ ਨੂੰ ਉਹਨਾਂ ਨਾਲ ਹਮਦਰਦੀ ਵੀ ਰਹਿਣੀ, ਕਿਉਂਕਿ ਕੁਦਰਤੀ ਗੱਲ ਹੈ ਕਿ ਸਾਡੇ ਉਹ ਭਰਾ ਨੇ, ਵੀਰ ਨੇ, ਸਾਡੇ ਪੁੱਤਰ ਨੇ ਕਈ ਜਿਹੜੇ ਇੱਥੋਂ ਗਏ ਨੇ, ਬੜੀਆਂ ਆਸਾਂ ਸੀ ਉਹਨਾਂ ਨੂੰ, ਪਰ ਪਾਣੀ ਫਿਰਿਆ। ਉਹ ਵਿਆਜ ਵੀ ਨਹੀਂ ਅੱਜ ਉਹ ਪਰਿਵਾਰ ਦੇ ਸਕਦੇ ਜਿੰਨਾ ਜਿੰਨਾ ਵਿਆਜ ਚੜ੍ਹ ਗਿਆ।
ਸਰ, ਇਹਦੇ ਚ ਅਹਿਮਦਾਬਾਦ, ਗੁਜਰਾਤ, ਗੋਆ, ਜੰਮੂ ਕਸ਼ਮੀਰ ਕਾਫੀ ਨੇ। ਤੁਸੀਂ ਚਾਹੁੰਦੇ ਹੋ ਜਿਸ ਤਰ੍ਹਾਂ ਸੀਐਮ ਨੇ ਕਿਹਾ ਹੈ ਕਿ ਇਹ ਜਹਾਜ਼ ਹੋਰ ਸਟੇਟਾਂ 'ਚ ਉਤਾਰਿਆ ਜਾਏ, ਨਾ ਕਿ ਇੱਥੇ ਪੰਜਾਬ 'ਚ ਉਤਾਰਿਆ ਜਾਏ, ਉਹਦਾ ਵਿਰੋਧ ਕਰਦੇ ਤੁਸੀਂ ਵਿਰੋਧ ਕਰਦੇ ਹੋ? ਤੁਸੀਂ ਚਾਹੁੰਦੇ ਕਿ ਇਹ ਜਹਾਜ਼ ਹੋਰ ਕਿਤੇ ਉਤਰੇ?
ਨਹੀਂ, ਇਹੀ ਕਹਿੰਦੇ ਵੀ ਹੋਰ ਗੁਜਰਾਤ ਚ ਉਤਰ ਸਕਦਾ ਸੀ ਬੜੇ ਆਰਾਮ ਨਾਲ, ਹਰਿਆਣੇ ਚ ਉੱਥੇ ਪਰੇ ਆਪਣੇ ਜਿੱਥੇ ਜਿੱਥੇ ਇੰਟਰਨੈਸ਼ਨਲ ਏਅਰਪੋਰਟਾਂ ਉੱਥੇ ਉਤਰ ਸਕਦੇ ਸੀ, ਸਾਰੇ ਸੂਬਿਆਂ ਚ ਹੈਗੇ ਤੇ ਸਾਰੇ ਸੂਬਿਆਂ ਦੇ ਬੱਚੇ ਗਏ ਨੇ, ਕੋਈ ਇਹ ਨਹੀਂ ਵੀ ਦੇਸ਼ ਚ ਇਕੱਲੇ ਪੰਜਾਬ ਦੇ ਗਏ ਆ। ਨਾਲੇ ਤੁਹਾਨੂੰ ਦੱਸਿਆ ਵੀ ਇੱਥੇ ਬਾਰਡਰ ਦੀ ਬੈਲਟ ਹੈ, ਬਾਰਡਰ ਸਟੇਟ ਹੈ, ਤੇ ਇੱਥੇ ਤੇ ਇਹ ਕੰਮ ਕਰਨਾ ਨਹੀਂ ਚਾਹੀਦਾ ਕਿ ਜਿਹੜੇ ਉਹਨਾਂ ਲਿਆ ਕੇ ਉਤਾਰੇ। ਮੈਂ ਸਮਝਦਾ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਜਿਹੜੇ ਆ। ਇਸ ਲਈ ਦੋਨਾਂ ਨੂੰ, ਦੋਨਾਂ ਸਰਕਾਰਾਂ ਨੂੰ ਮੇਰੀ ਇਹ ਅਪੀਲ ਅਪੀਲ ਵੀ ਆ ਵੀ ਉਹਨਾਂ ਦੋਵਾਂ ਦਾ ਰੁਜ਼ਗਾਰ ਦਾ ਪ੍ਰਬੰਧ ਵੀ ਕਰੇ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਵੀ ਕਰੇ ਜਿਨ੍ਹਾਂ ਨੇ ਪਰਿਵਾਰਾਂ ਨੇ ਆਪਣੇ ਵਿਚਾਰਿਆਂ ਨੇ ਕੁਝ ਘਰ ਗਹਿਣੇ ਪਾਏ ਨੇ, ਕੋਈ ਪੈਲੀਆਂ ਗਹਿਣੇ ਪਾਈਆਂ, ਜ਼ਮੀਨਾਂ ਕਰਜ਼ਾ ਲੈ ਕੇ ਜਿਹੜੇ ਗਏ, ਉਹ ਵਿਆਜ ਹੀ ਬੜਾ ਉਹਨਾਂ ਦਾ ਜਿਹੜਾ ਉਹ ਚੜ੍ਹਨਾ।
ਤੁਸੀਂ ਵਿਦੇਸ਼ ਮੰਤਰਾਲੇ ਨੂੰ ਅਪੀਲ ਕਰੋ ਕਿ ਜਿਹੜੇ ਨੈਕਸਟ ਅੱਗੇ ਜਿਹੜੇ ਜਹਾਜ਼ ਆਣੇ ਉਹ ਹੋਰ ਸਟੇਟਾਂ 'ਚ ਲਾਏ ਜਾਣ, ਨਾ ਕਿ ਪੰਜਾਬ 'ਚ।
ਮੈਂ ਵਿਦੇਸ਼ ਮੰਤਰਾਲੇ ਨੂੰ ਤਾਂ ਕਰਦਾ ਹੀ ਕਰਦਾ, ਨਾਲ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਕਰਦਾ, ਕਿਉਂਕਿ ਉਹ ਸਾਰਿਆਂ ਦੇ ਹੈੱਡ ਨੇ, ਕਿ ਉਹ ਅੱਜ ਉੱਥੇ ਹੀ ਨੇ, ਹਾਲੀ ਅਮਰੀਕਾ 'ਚ ਨੇ, ਸ਼ਾਇਦ ਇੱਕ ਦੋ ਦਿਨਾਂ 'ਚ ਉਹਨਾਂ ਆਉਣਾ ਉੱਥੇ, ਅੱਜ ਮੀਟਿੰਗ ਕੋਈ ਕਰ ਲੈਣਾ, ਕੋਈ ਲੈ ਲੈਣਾ ਵੀ ਅਸੀਂ ਜੇ ਬਹੁਤੀ ਗੱਲ ਹੈ ਉਹਨਾਂ ਦੀ ਮਜਬੂਰੀ ਆ, ਉਹਨਾਂ ਭੇਜਣੇ ਭੇਜਣੇ ਆ ਤੇ ਆਪਣਾ ਜਹਾਜ਼ ਇੱਥੋਂ ਤਿਆਰ ਕਰਕੇ ਜਾ ਸਕਦਾ। ਇੱਕ ਦੋ ਕੰਟਰੀਆਂ ਨੇ ਤਾਂ ਨਾ ਵੀ ਕੀਤੀ ਵੀ ਅਸੀਂ ਆਪਣੇ ਜਹਾਜ਼ ਭੇਜਾਂਗੇ, ਆਪਣੇ ਲਿਆਵਾਂਗੇ, ਤੇ ਉਹਨਾਂ ਇਹ ਵੀ ਕਿਹਾ ਵੀ ਸਾਡੇ ਦੇਸ਼ 'ਚ ਤੁਹਾਡਾ ਜਹਾਜ਼ ਨਹੀਂ ਉਤਰਨਾ ਚਾਹੀਦਾ। ਇਹ ਇਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਭਾਰਤ ਨੂੰ। ਭਾਰਤ ਦੇਸ਼ ਮਤਲਬ ਰਿਸ਼ੀਆਂ ਮੁਨੀਆਂ ਦਾ ਦੇਸ਼ ਆ, ਗੁਰੂ ਪੀਰਾਂ ਦਾ ਦੇਸ਼ ਹੈ, ਅਣਖ ਦਾ ਦੇਸ਼ ਆ। ਇਹਨੇ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਕੀਤੇ ਨੇ। ਇਸ ਕਰਕੇ ਹੋਰ ਜੇ ਕਾਰੋਬਾਰ ਲਈ ਉੱਥੇ ਸਮਝੌਤੇ ਹੋ ਸਕਦੇ ਆ ਜਾਂ ਹੋਰ ਗੱਲਾਂ ਹੀ ਹੋ ਸਕਦੇ ਆ, ਜੇ ਇਹ ਵੀ ਇੱਕ ਇਹਦਾ ਵੀ ਕੋਈ ਰਾਹ ਲੱਭ ਲੈਣ, ਵਿਚਾਰ ਕਰਨ। ਮੈਂ ਮੰਨਦਾ ਵੀ ਇਹ ਕਾਨੂੰਨੀ ਅੜਚਨਾਂ ਵੀ ਨੇ ਤੇ ਉਹਨੂੰ ਵੀ ਦੂਰ ਕੀਤੀਆਂ ਜਾ ਸਕਦੀਆਂ ਜਦੋਂ ਬੈਠ ਕੇ ਕਰਨੇ। ਪ੍ਰਧਾਨ ਮੰਤਰੀ ਵੀ ਉੱਥੇ ਗੱਲ ਕਰਨ ਤੇ ਵਿਦੇਸ਼ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਉਹਨਾਂ ਨਾਲ ਜਾਂ ਭਾਵੇਂ ਇੱਥੋਂ ਕਰਨ, ਜਿਸ ਤਰ੍ਹਾਂ ਵੀ ਤਾਲਮੇਲ ਹੋ ਸਕਦਾ ਜ਼ਰੂਰ ਕਰਨ, ਕਿਉਂਕਿ ਪੰਜਾਬ ਦਾ ਤੇ ਪੰਜਾਬ ਦੇ ਤੇ ਮਤਲਬ ਇੱਥੇ ਹਮਦਰਦੀ ਇਹ ਕਰ ਸਕਦੇ ਆ, ਪੰਜਾਬ ਵਾਲੇ ਤੋਂ ਉਹਨਾਂ ਦੀ ਬਾਂਹ ਫੜ ਸਕਦੇ ਪੰਜਾਬ ਸਰਕਾਰ। ਸਿੱਧੀ ਗੱਲ, ਉਹ ਦੂਜੀ ਕੰਟਰੀ ਨਾਲ ਸਟੇਟ ਦਾ ਅਧਿਕਾਰ ਨਹੀਂ ਗਾ ਉਹ ਕਰ ਉਹਨਾਂ ਨਾਲ ਕਰਨ, ਉਹ ਕੇਂਦਰ ਸਰਕਾਰ ਦਾ ਹੈ, ਕੇਂਦਰ ਨੂੰ ਜ਼ਰੂਰ ਉਸ ਪਾਸੇ ਵਿਦੇਸ਼ ਮੰਤਰੀ ਨੂੰ ਕਰਨ।
ਅਗਲੇ ਜਿਹੜੇ ਜਹਾਜ਼ ਦੂਸਰੀ ਸਟੇਟ 'ਚ ਉਤਾਰੇ ਜਾਣ, ਕਿਉਂਕਿ ਕਾਫੀ ਜਹਾਜ਼ ਆਣੇ ਨੇ, ਅਠਾਰਾਂ ਹਜ਼ਾਰ ਬੱਚੇ ਨੇ।
ਇਹ ਵੀ ਮੇਰੀ ਅਪੀਲ ਹੈ, ਬੇਨਤੀ ਹੈ ਵੀ ਉਹ ਜਿਹੜੀਆਂ ਦੂਜੀਆਂ ਸਟੇਟਾਂ ਜਿੱਥੇ ਜਿੱਥੇ ਵੀ ਬੱਚੇ ਨੇ ਉਹਨਾਂ ਦੇ ਉੱਥੇ ਵੀ ਉਤਾਰਨ, ਇੱਥੇ ਪੰਜਾਬ 'ਚ ਕਿਉਂ ਇਕੱਲੇ, ਉਹ ਵੀ ਖਾਸ ਕਰਕੇ ਅੰਮ੍ਰਿਤਸਰ ਨੂੰ ਸੁਣਿਆ ਜਿੱਥੇ ਮਤਲਬ ਬਾਰਡਰ ਦੇ ਨਾਲ ਲੱਗਦੀ ਹੱਦ ਆ, ਨਾਲ ਹੀ ਇੱਥੋਂ ਦਸ ਕਿਲੋਮੀਟਰ ਦੀ ਸਾਰੀ ਪੱਟੀ ਹੈ। ਇਸ ਕਰਕੇ ਮੈਂ ਇਹ ਵੀ ਮੰਗ ਕਰਦਾ ਕਿ ਉਹਨਾਂ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਿੱਥੇ ਉਹਨਾਂ ਦੇ ਹੋਰ ਵੀ ਬੱਚੇ ਨੇ, ਗੁਜਰਾਤ 'ਚ ਜਿਸ ਤਰ੍ਹਾਂ ਹੈਗੇ ਨੇ, ਹਰਿਆਣੇ ਦੇ ਕਾਫੀ ਨੇ, ਹੋਰ ਕਈ ਸੂਬਿਆਂ ਦੇ ਨੇ, ਉੱਥੇ ਵੀ ਕਰਨ। ਤੇ ਇਸ ਲਈ ਮੇਰੀ ਪੁਰਜੋਰ ਦੋਨਾਂ ਸਰਕਾਰਾਂ ਨੂੰ ਬੇਨਤੀ ਵੀ ਮੈਂ ਬਿਆਨ ਦਿੱਤਿਆਂ ਨਹੀਂ ਗੱਲ ਬਣਨੀ, ਇਹਨੂੰ ਅਮਲੀ ਜਾਮਾ ਪਹਿਨਾਉਣ ਤੇ ਉਹਨੂੰ ਹਮਦਰਦੀ ਦੇ ਨਾਲ, ਗਹਿਰਾਈ ਦੇ ਨਾਲ ਉਹਨਾਂ ਨੂੰ ਲੈਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਜਿਹੜੀ ਗੱਲ ਜਿਹੜੀ ਅੱਗੇ ਤੋਂ ਨਾ ਵਾਪਰੇ। ਜਿਹੜੇ ਬੱਚਿਆਂ ਦੇ ਮਾਂ ਪਿਓ ਇਹੋ ਜਿਹੇ ਵਿਚਾਰੇ ਦੁਖੀ ਬੈਠੇ ਨੇ, ਬੱਚੇ ਦੁਖੀ ਬੈਠੇ ਆ, ਜਿਹੜੇ ਜਿਨ੍ਹਾਂ ਨੇ ਉੱਥੇ ਜਾ ਕੇ ਵਾਪਰ ਰਹੀ ਹੈ, ਉਹ ਵਿਚਾਰੇ ਕਲਪਦੇ ਆ ਵੀ ਉਹਨਾਂ ਨੂੰ ਸਾਨੂੰ ਮਤਲਬ ਇਹੋ ਜਿਹੀ ਅਸੀਂ ਗਏ ਆਸਾਂ ਲੈ ਕੇ ਤੇ ਕੰਮ ਉਹਦਾ ਉਲਟ ਹੋਇਆ। ਇਸ ਲਈ ਉਹ ਦੂਜੀਆਂ ਸਟੇਟਾਂ 'ਚ ਉਤਰ ਸਕਦੇ, ਉੱਥੇ ਉਤਾਰਨੇ ਚਾਹੀਦੇ।